Marriage bureau Punjab channel ਦੇ ਵਿੱਚ ਤੁਹਾਡਾ ਸਭ ਦਾ ਇੱਕ ਵਾਰ ਫਿਰ ਤੋਂ ਬਹੁਤ-ਬਹੁਤ ਸਵਾਗਤ ਆ, ਜਿੱਥੇ ਕਿ ਅਸੀਂ ਤੁਹਾਡੇ ਲਈ ਰਿਸ਼ਤੇ ਦੀ ਐਡ ਲੈ ਕੇ ਆਉਂਦੇ ਰਹਿੰਦੇ ਹਾਂ। ਤੇ ਜੇਕਰ ਤੁਸੀਂ ਵੀ ਆਪਣੇ ਲਈ ਕਿਸੇ ਚੰਗੇ ਜੀਵਨ ਸਾਥੀ ਦੀ ਭਾਲ ਵਿੱਚ ਹੋ ਜਾਂ ਫਿਰ ਤੁਹਾਨੂੰ ਆਪਣੇ ਲੜਕੀ ਜਾਂ ਲੜਕੇ ਲਈ ਚੰਗੇ ਪਰਿਵਾਰ ਦੀ ਕੰਨਿਆ ਜਾਂ ਵਰ ਦੀ ਲੋੜ ਹੈ, ਤਾਂ ਤੁਸੀਂ ਸਾਡੇ ਚੈਨਲ ਤੋਂ ਆਪਣੇ ਰਿਸ਼ਤੇ ਦੇ ਲਈ ਐਡ ਕਰਵਾ ਕੇ ਇੱਕ ਚੰਗਾ ਜੀਵਨ ਸਾਥੀ ਲੱਭ ਸਕਦੇ ਹੋ ਜੀ। Marriage bureau franchise, ਜੇਕਰ ਕਿਸੇ ਨੇ ਵੀ ਸਾਡੇ ਨਾਲ ਮਿਲ ਕੇ ਰਿਸ਼ਤੇ ਕਰਵਾਉਣ ਦਾ ਕੰਮ ਕਰਨਾ ਹੈ ਜਾਂ ਫਿਰ ਤੁਹਾਡੇ ਕੋਲ ਪੜ੍ਹੇ ਲਿਖੇ ਲੜਕੇ ਜਾਂ ਲੜਕੀਆਂ ਦੇ ਕਰੀਬ ਪਰਿਵਾਰ ਬਾਇਓਡਾਟੇ ਹੈਗੇ ਨੇ, ਤਾਂ ਤੁਸੀਂ ਸਾਡੇ ਨਾਲ ਮਿਲ ਕੇ ਰਿਸ਼ਤੇ ਕਰਵਾਉਣ ਦਾ ਕੰਮ ਵੀ ਕਰ ਸਕਦੇ ਹੋ। ਹੁਣ ਗੱਲ ਕਰਦੇ ਰਿਸ਼ਤੇ ਬਾਰੇ। ਸੋ ਸਭ ਤੋਂ ਪਹਿਲਾਂ ਹੈ M122 code ਲੜਕੇ ਦਾ ਰਿਸ਼ਤਾ। ਅਗਲਾ ਰਿਸ਼ਤਾ ਲੜਕੇ ਦਾ, ਜੋ ਕਿ ਜੱਟ ਸਿੱਖ ਕਾਸਟ ਨੂੰ ਸੰਬੰਧ ਰੱਖਦੇ ਹਨ। ਲੜਕੇ ਦੀ ਉਮਰ 20 ਸਾਲ ਆ, ਰੰਗ ਗੋਰਾ, ਕੱਦ 5 ਫੁੱਟ 8 ਇੰਚ ਆ, ਪੜ੍ਹਾਈ ਵਿੱਚ ਲੜਕੇ ਦੀ 12ਵੀਂ ਪਾਸ ਕੀਤੀ ਹੋਈ ਆ। ਲੜਕੇ ਵਾਲੇ ਮੋਗਾ ਸ਼ਹਿਰ ਦੇ ਰਹਿਣ ਵਾਲੇ ਹਨ। ਲੜਕੇ ਦਾ ਗੋਤ ਬਰਾੜ ਹੈ। ਲੜਕੇ ਵਾਲਿਆਂ ਕੋਲੇ ਆਪਣੀ ਖੁਦ ਦੀ 4 ਕਿੱਲੇ ਜ਼ਮੀਨ ਵੀ ਆ। ਲੜਕੇ ਦੇ ਪਰਿਵਾਰ ਵਿੱਚ ਮਾਤਾ ਪਿਤਾ ਤੋਂ ਬਿਨਾਂ ਦਾਦਾ ਜੀ ਤੇ ਦਾਦੀ ਜੀ ਹਨ। ਲੜਕੀ ਵਾਲਿਆਂ ਨੂੰ ਬਾਹਰ ਪੱਕੀ ਕੁੜੀ ਹੋਵੇ ਜਾਂ ਫਿਰ ਜੇਕਰ ਕਿਸੇ ਕੁੜੀ ਨੇ ਆਈਲੈਟਸ ਕੀਤੀ ਹੋਈ ਹੈ ਤੇ ਉਸਦੇ ਬੈਂਡ ਆਏ ਹੋਏ ਹਨ, ਤਾਂ ਲੜਕੀ ਵਾਲੇ ਉਸ ਉੱਤੇ ਖਰਚਾ ਕਰਕੇ ਬਾਹਰ ਭੇਜਣ ਲਈ ਵੀ ਤਿਆਰ ਹਨ। ਲੜਕੇ ਦੇ ਪਿਤਾ ਜੀ ਖੇਤੀ ਕਰਦੇ ਹਨ। ਅਗਲਾ ਰਿਸ਼ਤਾ ਲੜਕੀ ਦਾ 123 ਕੋਡ ਹੈ, M123 code, ਜੋ ਕਿ ਮਜ਼੍ਹਬੀ ਸਿੱਖ ਕਾਸਟ ਨੂੰ ਸੰਬੰਧ ਰੱਖਦੇ ਹਨ। ਲੜਕੀ ਦੀ ਉਮਰ 20 ਸਾਲ ਆ, ਰੰਗ ਗੋਰਾ, ਕੱਦ 5 ਫੁੱਟ 3 ਇੰਚ ਆ। ਪੜ੍ਹਾਈ ਵਿੱਚ ਲੜਕੀ ਦੀ 12ਵੀਂ ਦੇ ਨਾਲ ਨਾਲ ਕੰਪਿਊਟਰ ਡਿਪਲੋਮਾ ਕੀਤਾ ਹੋਇਆ ਗਾ। ਲੜਕੀ ਦੇ ਪਰਿਵਾਰ ਵਿੱਚ ਮਾਤਾ ਪਿਤਾ ਤੋਂ ਬਿਨਾਂ ਇੱਕ ਭਰਾ ਤੇ ਇੱਕ ਭੈਣ ਹਨ। ਲੜਕੀ ਦੀ ਆਈਲੈਟਸ ਕੀਤੀ ਹੋਈ ਆ, ਜਿਸ ਵਿੱਚ ਉਸਦੇ 6.5 ਬੈਂਡ ਹਨ। ਲੜਕੀ ਦਾ ਕੈਨੇਡਾ ਦਾ ਸਟੱਡੀ ਵੀਜ਼ਾ ਆਇਆ ਹੋਇਆ ਗਾ ਤੇ ਲੜਕੀ ਵਾਲਿਆਂ ਨੂੰ ਬਾਹਰ ਜਾਣ ਦੇ ਲਈ ਖਰਚਾ ਕਰਨ ਵਾਲੇ ਮੁੰਡੇ ਦੀ ਲੋੜ ਆ। ਜਿਸ ਕਿਸੇ ਨੇ ਵੀ ਲੜਕੇ ਨੇ ਬਾਹਰ ਜਾਣਾ ਹੋਵੇ ਲੜਕੀ ਦੇ ਨਾਲ ਕੈਨੇਡਾ, ਤਾਂ ਉਹ ਪੈਸੇ ਖਰਚ ਕੇ ਜੋ ਹੈ ਬਾਹਰ ਜਾ ਸਕਦੇ ਨੇ। ਕੰਟਰੈਕਟ ਮੈਰਿਜ ਜਾਂ ਫਿਰ ਪੱਕੀ ਮੈਰਿਜ ਦੋਵੇਂ ਹੀ ਕਰਵਾ ਸਕਦੇ ਨੇ। ਜ਼ਰੂਰੀ ਗੱਲ, ਤੁਹਾਡਾ ਜਿੰਨਾ ਵੀ ਪਰਸਨਲ ਡਾਟਾ ਹੋਵੇਗਾ, ਉਹ ਐਡ ਵਿੱਚ ਨਹੀਂ ਪਾਇਆ ਜਾਵੇਗਾ। ਸਿਰਫ ਜ਼ਰੂਰੀ ਗੱਲਾਂ ਹੀ ਐਡ ਵਿੱਚ ਪਾਈਆਂ ਜਾਣਗੀਆਂ, ਜਿਵੇਂ ਕਿ ਕਾਸਟ, ਉਮਰ, ਕਾਰੋਬਾਰ, ਪੜ੍ਹਾਈ, ਡਿਮਾਂਡ ਆਦਿ। ਸੋ ਤੁਸੀਂ ਬਿਨਾਂ ਕਿਸੇ ਫਿਕਰ ਤੋਂ ਆਪਣਾ ਬਾਇਓਡਾਟਾ ਸਾਨੂੰ ਭੇਜ ਸਕਦੇ ਹੋ। ਤੁਹਾਡੀ ਫੋਟੋ ਵੀ ਉਦੋਂ ਹੀ ਦਿਖਾਈ ਜਾਊਗੀ ਜਦੋਂ ਲੜਕੇ ਨੂੰ ਜਾਂ ਫਿਰ ਲੜਕੀ ਨੂੰ ਬਾਇਓਡਾਟਾ ਵਾਲਾ ਰਿਸ਼ਤਾ ਪਸੰਦ ਆ ਜਾਵੇਗਾ ਜਾਂ ਫਿਰ ਉਹਨਾਂ ਦੀ ਆਪਸ ਦੇ ਵਿੱਚ ਰਜ਼ਾਮੰਦੀ ਹੋਵੇਗੀ। ਤੁਸੀਂ ਆਪਣਾ ਬਾਇਓਡਾਟਾ ਸਾਨੂੰ ਦਿੱਤੇ ਗਏ ਨੰਬਰ ਦੇ ਉੱਤੇ ਕੰਟੈਕਟ ਕਰਕੇ, WhatsApp ਕਰਕੇ ਭੇਜ ਸਕਦੇ ਹੋ। ਸਾਡੀ ਇਸ ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ।